ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਰਮਨਦੀਪ ਕੌਰ ਇੰਪੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ ਛੱਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਚੱਲ ਪੁੱਤ, ਹੁਣ ਤੂੰ ਸੋ ਜਾ, ਬੇਫਿਕਰ ਹੋ ਕੇ, ਹੋ ਜਾਊਗਾ ਠੀਕ। ਕੋਈ ਨਾ ਪੁੱਤ, ਭਰੋਸਾ ਰੱਖ ਵਾਹਿਗੁਰੂ ਤੇ। ਕੀਰਤੀ, ਹਾਂਜੀ ਮੰਮੀ ਜੀ, ਤੁਸੀਂ ਵੀ ਸੋ ਜਾਓ। ਸਤਿ ਸ਼੍ਰੀ ਅਕਾਲ। ਸਮੇਂ ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਕਿਵੇਂ ਨੇ ਹੁਣ? ਨਸੀਬ ਕੌਰ, ਠੀਕ ਆ ਬੇਟਾ। ਕੀਰਤੀ, ਮੰਮਾ ਹੋਸ਼ ਆ ਗਿਆ? ਨਸੀਬ ਕੌਰ, ਹਮ ਬੇਟਾ। ਕੀਰਤੀ, ਸ਼ੁਕਰ ਹੈ ਸੱਚੇ ਪਾਤਸ਼ਾਹ ਦਾ। ਨਸੀਬ ਕੌਰ, ਹਮ ਬੇਟਾ ਜੀ। ਕੀਰਤੀ, ਮੰਮਾ ਹੁਣ ਬੋਲਦੇ ਨੇ ਵਧੀਆ? ਨਸੀਬ ਕੌਰ, ਨਹੀਂ ਬੇਟੀ। ਕੀਰਤੀ, ਚਲੋ ਬੋਲਣ ਵੀ ਲੱਗ ਜਾਣਗੇ, ਤੁਸੀਂ ਟੈਨਸ਼ਨ ਨਹੀਂ ਲੈਣੀ ਮੰਮਾ। ਅਗਲੇ ਦਿਨ ਤੇਰਾਂ ਨੂੰ ਸਵੇਰੇ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ। ਮੰਮੀ ਜੀ ਕਿਵੇਂ ਨੇ ਇਹ ਹੁਣ? ਪਿਆ ਕੋਈ ਫਰਕ? ਬੋਲਦੇ ਨਹੀਂ ਹੁਣ ਮੰਮਾ? ਕੀਰਤੀ ਦੇ ਇਸ ਮੈਸੇਜ ਨੂੰ ਨਸੀਬ ਕੌਰ ਨੇ ਦੁਪਹਿਰ ਨੂੰ ਦੇਖਿਆ ਤੇ ਜਵਾਬ ਦਿੱਤਾ। ਨਸੀਬ ਕੌਰ, ਹਮ ਬੇਟਾ, ਠੀਕ ਆ ਹੁਣ ਤਾਂ ਬੋਲਦਾ ਏ। ਸ਼ਾਮ ਨੂੰ। ਕੀਰਤੀ, ਸ਼ੁਕਰ ਆ ਬੋਲਣ ਤਾਂ ਲੱਗੇ ਮੰਮਾ, ਸਵੇਰ ਦੀ ਸਫਾਈ ਕਰਦੀ ਸੀ, ਕੰਮ ਵਿੱਚ ਟਾਈਮ ਹੀ ਨਹੀਂ ਲੱਗਿਆ ਮੰਮਾ ਜੀ ਮੈਸੇਜ ਦੇਖਣ ਦਾ, ਪਰ ਦਿਮਾਗ ਇਹਨਾਂ ਵੱਲ ਹੀ ਸੀ ਮੇਰਾ। ਨਸੀਬ ਕੌਰ, ਹਮ। ਚੌਦਾਂ ਨਵੰਬਰ, ਦੀਵਾਲੀ ਦਾ ਦਿਨ। ਕੀਰਤੀ ਦੀ ਸਵੇਰੇ ਜਲਦੀ ਹੀ ਅੱਖ ਖੁੱਲ੍ਹ ਗਈ। ਉਸਨੇ ਫੋਨ ਚੁੱਕਿਆ ਤੇ ਨਸੀਬ ਕੌਰ ਨੂੰ ਮੈਸੇਜ ਕੀਤਾ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਮੇਰੀ ਸਾਰੀ ਦੁਨੀਆ ਤੋਂ ਪਿਆਰੀ ਮਾਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਆਪ ਜੀ ਦਾ ਦਿਨ ਖੁਸ਼ੀਆਂ ਭਰਿਆ ਬਣਾਵੇ। ਉਸ ਤੋਂ ਬਾਅਦ ਉਸਨੇ ਲਵਪ੍ਰੀਤ ਦਾ WhatsApp ਦੇਖਿਆ ਤਾਂ ਉਸਨੇ ਦੇਖਿਆ ਕਿ ਲਵਪ੍ਰੀਤ ਨੇ ਉਸਨੂੰ ਅਨਬਲੌਕ ਕਰ ਦਿੱਤਾ ਸੀ। ਇਸ ਲਈ ਉਸਨੇ ਲਵਪ੍ਰੀਤ ਨੂੰ ਮੈਸੇਜ ਕੀਤਾ, ਮੇਰੀ ਦੁਨੀਆ ਤੋਂ ਪਿਆਰੇ ਤੇ ਲਾਡਲੀ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਇਸ ਦਾ ਜਵਾਬ ਲਵਪ੍ਰੀਤ ਨੇ ਥੋੜ੍ਹੀ ਦੇਰ ਬਾਅਦ ਹੀ ਇੱਕ ਫੋਟੋ ਭੇਜ ਕੇ ਦੇ ਦਿੱਤਾ ਤੇ ਨਾਲ ਹੀ ਇਹ ਵੀ ਦੱਸ ਦਿੱਤਾ, ਭਾਬੀ ਅੰਮ੍ਰਿਤ ਘਰ ਆ ਗਿਆ। ਨਸੀਬ ਕੌਰ ਇੱਕ ਘੰਟੇ ਬਾਅਦ ਕੀਰਤੀ ਦੇ ਮੈਸੇਜ ਦਾ ਜਵਾਬ ਦਿੱਤਾ, ਤੁਹਾਨੂੰ ਵੀ ਬੇਟੇ। ਕੀਰਤੀ, ਲਵ you ਮੰਮਾ। ਸ਼ਾਮ ਨੂੰ। ਕੀਰਤੀ, ਮੰਮਾ ਜੀ ਇਹ ਕਿਵੇਂ ਨੇ ਹੁਣ? ਘਰ ਆ ਗਏ ਕਿ ਨਹੀਂ? ਤੁਸੀਂ ਮਿਲ ਆਏ ਕਿ ਨਹੀਂ? ਨਸੀਬ ਕੌਰ, ਹਮ ਬੇਟੇ, ਘਰ ਚਲਿਆ ਗਿਆ। ਨਹੀਂ ਬੇਟੇ, ਮੈਂ ਨਹੀਂ ਗਈ ਅਜੇ। ਕੀਰਤੀ, ਅੱਛਾ ਮੰਮਾ। ਸਤਾਰਾਂ ਨਵੰਬਰ ਨੂੰ ਰਾਤ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕਰਕੇ ਕਿਹਾ ਕਿ ਉਹ ਕੱਲ੍ਹ ਨੂੰ ਕਿਸੇ ਵੀ ਸਮੇਂ ਫੋਨ ਕਰਕੇ ਉਸਦੀ ਤੇ ਅੰਮ੍ਰਿਤ ਨਾਲ ਗੱਲ ਕਰਾਏਗਾ, ਇਸ ਲਈ ਉਹ ਹਰ ਵਕਤ ਫੋਨ ਆਪਣੇ ਕੋਲ ਰੱਖੇ। ਅਗਲੇ ਦਿਨ ਸਾਰਾ ਦਿਨ ਕੀਰਤੀ ਨੇ ਫੋਨ ਦੀ ਉਡੀਕ ਕੀਤੀ ਤੇ ਸ਼ਾਮ ਨੂੰ ਚਾਰ ਕੁ ਵਜੇ ਫੋਨ ਆ ਗਿਆ। ਅੰਮ੍ਰਿਤ, ਹੈਲੋ। ਕੀਰਤੀ, ਹਾਂਜੀ। ਅੰਮ੍ਰਿਤ, ਕਿਵੇਂ ਹੋ? ਅੰਮ੍ਰਿਤ, ਤੁਸੀਂ ਕੌਣ ਹੋ? ਕੀਰਤੀ, ਮੈਂ ਕੀਰਤੀ, ਠੀਕ ਹੋ ਹੁਣ ਤੁਸੀਂ? ਅੰਮ੍ਰਿਤ, ਹਮ, ਮੇਰੀ ਹਾਈ ਹੋ ਗਈ ਸੀ ਠਾ ਠਾ ਕਰਕੇ।
ਕੀਰਤੀ, ਮੈਂ ਕਿਹਾ ਸੀ ਨਾ ਵੀ ਨਹੀਂ ਛੇੜਨਾ ਤੁਸੀਂ ਠਾਠਾ ਵਾਲੇ ਨੂੰ, ਤੁਸੀਂ ਕਾਹਤੋਂ ਹੱਥ ਲਾਇਆ ਫਿਰ? ਅੰਮ੍ਰਿਤ, ਉਹ ਵਾਲੇ ਵੀਰੇ ਨੇ ਮੈਨੂੰ ਫੜਾਤਾ ਸੀ, ਇਹ ਵਾਲਾ ਵੀਰਾ ਸੋਹਣਾ ਏ, ਉਹ ਗੰਦਾ ਏ। ਕੀਰਤੀ, ਤੁਸੀਂ ਆਪਣਾ ਹੁਣ ਧਿਆਨ ਰੱਖਣਾ ਏ, ਠੀਕ ਹੈ? ਦਵਾਈ ਲੈ ਲਿਓ ਟਾਈਮ ਨਾਲ, ਓਕੇ? ਅੰਮ੍ਰਿਤ, ਹਮ, ਤੁਸੀਂ ਮੈਨੂੰ ਜਾਣਦੇ ਹੋ? ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ। ਕੀਰਤੀ, ਹਾਂਜੀ ਜਾਣਦੇ ਹੋ ਤੁਸੀਂ ਵੀ, ਕੋਈ ਨਹੀਂ ਯਾਦ ਆ ਜਾਊਗਾ ਤੁਹਾਨੂੰ ਵੀ ਸਾਰਾ ਕੁਝ, ਦਿਮਾਗ 'ਤੇ ਬੋਝ ਨਾ ਪਾਓ ਅਜੇ, ਠੀਕ ਹੈ? ਅੰਮ੍ਰਿਤ, ਹਮ, ਬਾਏ। ਅੰਮ੍ਰਿਤ ਨੇ ਇੰਨਾ ਕਹਿ ਕੇ ਫੋਨ ਕੱਟ ਦਿੱਤਾ ਤੇ ਦੁਬਾਰਾ ਨਾ ਕੀਤਾ। ਕੀਰਤੀ ਨੇ ਕਾਫੀ ਦੇਰ ਤੱਕ ਫੋਨ ਦੀ ਉਡੀਕ ਕੀਤੀ ਪਰ ਵਿਅਰਥ ਗਈ। ਪਰ ਕੀਰਤੀ ਨੂੰ ਅੰਮ੍ਰਿਤ ਨਾਲ ਗੱਲ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ। ਚੌਵੀ ਨਵੰਬਰ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕਰਕੇ ਦੱਸਿਆ, ਭਾਬੀ ਮੈਨੂੰ ਬਹੁਤ ਜ਼ਰੂਰੀ ਗੱਲ ਪਤਾ ਲੱਗੀ ਅੱਜ ਇੱਕ, ਜਿਹੜਾ ਸਤਿੰਦਰ ਸਰਤਾਜ ਦੇ ਗਾਣੇ ਵਿੱਚ ਪ੍ਰਭ ਆਸਰਾ ਆਸ਼ਰਮ ਆ, ਉਹ ਆਪਣਾ ਏ। ਮੈਂ ਤਾਂ ਹੈਰਾਨ ਹੀ ਹੋ ਗਿਆ ਸੁਣ ਕੇ ਭਾਬੀ। ਅੱਛਾ, ਇਹ ਗੱਲ ਤਾਂ ਸੱਚੀ ਹੈਰਾਨ ਕਰਨ ਵਾਲੀ ਆ ਫਿਰ, ਕੀਰਤੀ ਨੇ ਕਿਹਾ। ਨਾਲੇ ਭਾਬੀ ਸਮਰ ਦੀ ਦੋ ਨੰਬਰ 'ਚ ਜ਼ਮਾਨਤ ਕਰਾਈ ਸੀ ਮਾਸੀ ਜੀ ਨੇ ਦਸ ਦਿਨ ਦੀ, ਪਰ ਉਹ ਅਜੇ ਬਾਹਰ ਆਇਆ ਹੀ ਸੀ, ਨਾਲ ਹੀ ਰੱਦ ਹੋ ਗਈ ਤੇ ਉਹ ਫੇਰ ਅੰਦਰ ਗਿਆ ਹੁਣ, ਲਵਪ੍ਰੀਤ ਨੇ ਦੱਸਿਆ। ਹਾਏ ਰੱਬਾ, ਕਦੋਂ ਮੇਰੇ ਨਾਲ ਤਾਂ ਉਹਨੇ ਗੱਲ ਵੀ ਨਹੀਂ ਕੀਤੀ, ਮੈਸੇਜ ਵੀ ਨਹੀਂ ਕੀਤਾ, ਕੋਈ ਫੋਨ ਤਾਂ ਕਿੱਥੇ। ਦੇਖ ਲਓ ਫਿਰ ਵੀ ਜੇ ਕੋਈ ਹੱਲ ਹੁੰਦਾ ਏ ਤਾਂ, ਕੀਰਤੀ ਨੇ ਕਿਹਾ। ਬਾਕੀ ਕੋਸ਼ਿਸ਼ ਕਰਦੇ ਨੇ ਮਾਸੀ ਜੀ, ਲਵਪ੍ਰੀਤ ਨੇ ਦੱਸਿਆ। ਨਵੰਬਰ ਪੱਚੀ, ਕੀਰਤੀ ਨਸੀਬ ਕੌਰ ਨੂੰ ਮੈਸੇਜ ਤੇ ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹੋਇਆ, ਤੁਸੀਂ ਗੁੱਸੇ ਹੋ ਮੇਰੇ ਨਾਲ? ਕਿੰਨੇ ਕਿੰਨੇ ਦਿਨ ਮੈਸੇਜ ਨਹੀਂ ਦੇਖਦੇ? ਨਸੀਬ ਕੌਰ, ਨਹੀਂ ਬੇਟਾ, ਮੈਂ ਕਿਉਂ ਗੁੱਸੇ ਹੋਣਾ, ਬਸ ਮੇਰਾ ਮਨ ਨਹੀਂ ਕਰਦਾ। ਕੀਰਤੀ, ਕਿਉਂ ਮੰਮੀ ਜੀ, ਕੀ ਹੋਇਆ, ਕਿਉਂ ਫਿਕਰ ਕਰਦੇ ਹੋ ਤੁਸੀਂ? ਨਸੀਬ ਕੌਰ, ਬਸ ਪੁੱਤ ਪਤਾ ਨਹੀਂ। ਕੀਰਤੀ, ਠੀਕ ਹੋ ਜਾਣਾ ਹੈ ਮੰਮੀ ਜੀ ਸਾਰਾ ਕੁਝ, ਤੁਸੀਂ ਐਵੇਂ ਨਾ ਸੋਚੀ ਜਾਇਆ ਕਰੋ। ਨਸੀਬ ਕੌਰ, ਨਾ ਪੁੱਤ, ਹੁਣ ਨਹੀਂ ਕੁਝ ਵੀ ਠੀਕ ਹੋਣਾ, ਮੈਨੂੰ ਨਹੀਂ ਹੁਣ ਆਸ ਰਹੀ। ਕੀਰਤੀ, ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਫਿਰ ਵੀ ਫਿਕਰ ਨਾ ਕਰੋ। ਦੋ ਦਸੰਬਰ ਕੀਰਤੀ ਨੇ ਅੰਮ੍ਰਿਤ ਦੀ ਇੱਕ ਨਵੀਂ ਜਿਹੀ ਫੋਟੋ ਦੀ WhatsApp 'ਤੇ ਫੋਟੋ ਲੱਗੀ ਹੋਈ ਦੇਖੀ ਤੇ ਉਸਨੇ ਉਸਦੀ ਮੰਮੀ ਜੀ ਨੂੰ ਮੈਸੇਜ ਕੀਤਾ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਕਿਵੇਂ ਹੋ ਤੁਸੀਂ? ਨਸੀਬ ਕੌਰ, ਠੀਕ ਹਾਂ ਬੇਟੇ, ਤੁਸੀਂ ਦੱਸੋ? ਕੀਰਤੀ, ਠੀਕ ਆ ਜੀ। ਮੰਮੀ ਜੀ, ਆਹ ਫੋਟੋ ਇਹਨਾਂ ਦੀ ਕਦੋਂ ਦੀ ਆ? ਨਸੀਬ ਕੌਰ, ਪੂਰਨਮਾਸ਼ੀ ਤੇ ਗਏ ਸੀ ਬੇਟੇ, ਇਹ ਤਾਂ ਉਸ ਦਿਨ ਦੀ ਆ, ਕਿਉਂਕਿ ਉਹ ਫੋਟੋ ਕਿਸੇ ਬਾਬਾ ਜੀ ਨਾਲ ਸੀ ਜਿਨ੍ਹਾਂ ਨੂੰ ਮਿਲਣ ਅੰਮ੍ਰਿਤ ਅਕਸਰ ਗੁਰੂ ਘਰ ਜਾਇਆ ਕਰਦਾ ਸੀ ਤੇ ਬਾਬਾ ਜੀ ਨਾਲ ਉਸ ਦਾ ਬਹੁਤ ਪਿਆਰ ਵੀ ਸੀ। ਇਸ ਲਈ ਕੀਰਤੀ ਨੇ ਅੱਗੇ ਪੁੱਛਿਆ। ਕੀਰਤੀ, ਮੰਮੀ ਜੀ ਕੀ ਕਹਿੰਦੇ ਸੀ ਫਿਰ ਬਾਬਾ ਜੀ ਇਹਨਾਂ ਲਈ? ਨਸੀਬ ਕੌਰ, ਕਹਿੰਦੇ ਇਹ ਤਾਂ ਮੇਰਾ ਸ਼ੇਰ ਆ। ਕੀਰਤੀ, ਕੌਣ ਲੈ ਕੇ ਗਿਆ ਸੀ ਮੰਮੀ ਜੀ? ਨਸੀਬ ਕੌਰ, ਗੁਰਪ੍ਰੀਤ ਲੈ ਕੇ ਗਿਆ ਸੀ ਬੇਟੇ। ਕੀਰਤੀ, ਚਲੋ ਗੁਰਪ੍ਰੀਤ ਨਾਲ ਹੀ ਸਹੀ, ਭੇਜ ਤਾਂ ਦਿੱਤਾ ਮਾਸੀ ਜੀ ਨੇ। ਨਸੀਬ ਕੌਰ, ਹਾਂ ਬੇਟੇ, ਭੇਜ ਤਾਂ ਦਿੱਤਾ ਸੀ, ਪਰ ਬਾਅਦ 'ਚ ਲੜੀ ਵੀ ਬਹੁਤ ਆ ਜਦੋਂ ਆਈ ਮੁੜ ਕੇ। ਕਹਿੰਦੇ ਇੰਨਾ ਟਾਈਮ ਲਾਤਾ, ਮੇਲ ਮਿਲਾਪ ਹੋਣ ਲੱਗ ਗਿਆ ਹੋਣਾ ਮਾਂ ਨਾਲ। ਕੀਰਤੀ, ਚਲੋ ਬੋਲੀ ਜਾਣ ਦਿਓ, ਤੁਸੀਂ ਟੈਨਸ਼ਨ ਨਾ ਲਓ, ਆਦਤ ਤੋਂ ਮਜਬੂਰ ਨੇ ਉਹ ਵੀ ਮੰਮੀ। ਦਿਨ ਲੰਘਦੇ ਗਏ। ਲਵਪ੍ਰੀਤ ਦੀ ਕੀਰਤੀ ਨਾਲ ਕਦੇ-ਕਦੇ ਗੱਲ ਹੋ ਜਾਂਦੀ ਸੀ ਤੇ ਨਸੀਬ ਕੌਰ ਨਾਲ ਕਦੇ-ਕਦੇ WhatsApp 'ਤੇ ਗੱਲ ਹੁੰਦੀ। ਅੱਠ ਦਸੰਬਰ ਨੂੰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕਰਕੇ ਪੁੱਛਿਆ, ਲਵੀ ਕਿਵੇਂ ਆ ਤੂੰ, ਕੀ ਕਰਦਾ ਏਂ ਤੂੰ, ਮੰਮੀ ਜੀ ਕਿਵੇਂ ਨੇ? ਮੇਰੇ ਮੈਸੇਜ ਨਹੀਂ ਸੀਨ ਕੀਤੇ ਉਹਨਾਂ ਨੇ, ਕਈ ਦਿਨਾਂ ਦੇ ਕੀਤੇ ਹੋਏ ਨੇ। ਪਤਾ ਨਹੀਂ ਭਾਬੀ ਮੈਨੂੰ ਤਾਂ, ਮੈਂ ਚਾਰ ਪੰਜ ਦਿਨ ਦਾ ਦਿੱਲੀ ਆਇਆ ਹੋਇਆ ਏ ਅੰਦੋਲਨ 'ਚ, ਮੈਂ ਕਹਿ ਦਊਂ ਘਰ ਜਾ ਕੇ ਉਹਨਾਂ ਨੂੰ, ਲਵਪ੍ਰੀਤ ਨੇ ਦੱਸਿਆ। ਵੀਹ ਦਸੰਬਰ ਨੂੰ ਕੀਰਤੀ ਆਪਣੇ ਵੀਰੇ ਭਾਬੀ ਨਾਲ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਘਰ ਨਤਮਸਤਕ ਹੋਣ ਲਈ ਗਈ। ਉਹਨਾਂ ਦੇ ਪਿੰਡ ਤੋਂ ਫਤਿਹਗੜ੍ਹ ਸਾਹਿਬ ਬਹੁਤਾ ਦੂਰ ਨਾ ਹੋਣ ਕਰਕੇ ਉਹ ਸ਼ਾਮ ਸਮੇਂ ਹੀ ਆ ਗਏ। ਗੁਰੂ ਘਰ ਪਹੁੰਚ ਕੇ ਗੱਡੀ ਪਾਰਕ ਕਰਨ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ ਤੇ ਫਿਰ ਭੋਰਾ ਸਾਹਿਬ ਵਿਖੇ। ਉਸ ਤੋਂ ਬਾਅਦ ਉਹ ਗੁਰਦੁਆਰਾ ਸ਼੍ਰੀ ਠੰਡਾ ਬੁਰਜ ਵਿਖੇ ਮੱਥਾ ਟੇਕਣ ਚਲੇ ਗਏ। ਤਕਰੀਬਨ ਪੰਦਰਾਂ ਵੀਹ ਮਿੰਟ ਬਾਅਦ ਉਹ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਦੇ ਨਾਲ ਬਣੀਆਂ ਪੌੜੀਆਂ ਤੋਂ ਹੇਠਾਂ ਆ ਗਏ ਤੇ ਕੀਰਤੀ ਨੇ ਉੱਥੋਂ ਗੁਰਦੁਆਰਾ ਸਾਹਿਬ ਜੀ ਦੀ ਅਲੌਕਿਕ ਨਜ਼ਾਰਾ ਪੇਸ਼ ਕਰਦੀ ਇੱਕ ਦਿਲ ਦੀ ਚੀਜ਼ ਪੈਦਾ ਕਰਦੀ ਤਸਵੀਰ ਖਿੱਚ ਕੇ ਆਪਣੇ WhatsApp status 'ਤੇ ਪਾ ਦਿੱਤਾ। ਉਸ ਤੋਂ ਬਾਅਦ ਕੀਰਤੀ ਨੇ ਆਪਣਾ ਫੋਨ ਆਪਣੀ ਕੋਟੀ ਦੀ ਜੇਬ 'ਚ ਪਾਇਆ ਤੇ ਸਾਰੇ ਲੰਗਰ ਹਾਲ ਵਿੱਚ ਲੰਗਰ ਛਕਣ ਚਲੇ ਗਏ। ਦਸ ਮਿੰਟ ਬਾਅਦ ਹੀ ਉਹ ਲੰਗਰ ਛਕ ਕੇ ਗੱਡੀ ਵਿੱਚ ਘਰ ਨੂੰ ਆਉਣ ਲਈ ਬੈਠ ਗਏ। ਜਿਵੇਂ ਹੀ ਕੀਰਤੀ ਨੇ ਭਰਾ ਨੇ ਗੱਡੀ ਚਾਲੂ ਕੀਤੀ, ਜਿਵੇਂ ਹੀ ਉਹ ਚੱਲਣ ਲੱਗੇ, ਨਾਲ ਹੀ ਅੰਮ੍ਰਿਤ ਦੇ ਮਾਮੇ ਜੀ ਦਾ ਕੀਰਤੀ ਨੂੰ ਮੈਸੇਜ ਆ ਗਿਆ। ਨਸੀਬ ਕੌਰ, ਬੇਟਾ ਤੁਸੀਂ ਵੀ ਗਏ ਹੋ ਦਰਸ਼ਨ ਕਰਨ? ਕੀਰਤੀ, ਹਾਂਜੀ ਮੰਮਾ। ਕੀਰਤੀ ਦੇ ਮਨ ਵਿੱਚ ਖੁਸ਼ੀ ਜਾਗ ਗਈ। ਉਸ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਉਸਦੇ ਮੰਮਾ ਵੀ ਉੱਥੇ ਹੀ ਆ ਰਹੇ ਹੋਣੇ ਆ ਅਤੇ ਉਸ ਨੂੰ ਮਿਲ ਸਕਦੇ ਹਨ। ਤੁਸੀਂ ਆਏ ਹੋਏ ਹੋ ਮੰਮਾ ਜੀ? ਪਲੀਜ਼ ਦੱਸ ਦਿਓ ਮੰਮਾ।
ਕਾਫੀ ਦੇਰ ਤੱਕ ਉਸਦੇ ਮੰਮਾ ਨੇ ਜਦੋਂ ਕੋਈ ਜਵਾਬ ਨਾ ਦਿੱਤਾ ਤਾਂ ਉਸਨੇ ਜਲਦੀ ਜਲਦੀ ਲਵਪ੍ਰੀਤ ਨੂੰ ਮੈਸੇਜ ਕਰਕੇ ਪੁੱਛਿਆ। ਕੀਰਤੀ, ਹੈਲੋ ਲਵੀ, ਫਤਿਹਗੜ੍ਹ ਸਾਹਿਬ ਕੌਣ ਆਇਆ ਹੋਇਆ ਏ? ਜਲਦੀ ਦੱਸ ਪਲੀਜ਼। ਲਵਪ੍ਰੀਤ, ਪਤਾ ਨਹੀਂ ਭਾਬੀ, ਕੀ ਹੋ ਗਿਆ ਹੁਣ? ਕੀਰਤੀ, ਕੁਝ ਨਹੀਂ, ਬਸ ਮੈਂ ਤਾਂ ਐਵੇਂ ਹੀ ਪੁੱਛਦੀ ਸੀ। ਲਵਪ੍ਰੀਤ, ਇੱਦਾਂ ਤਾਂ ਅੱਗੇ ਕਦੇ ਪੁੱਛਿਆ ਨਹੀਂ, ਕੀ ਗੱਲ ਆ ਦੱਸੋ? ਕੀਰਤੀ, ਕੁਝ ਨਹੀਂ, ਬਸ ਮੰਮੀ ਜੀ ਨੇ ਮੇਰਾ ਸਟੇਟਸ ਦੇਖ ਕੇ ਮੈਨੂੰ ਮੈਸੇਜ ਕੀਤਾ ਸੀ, ਪਰ ਜਦੋਂ ਮੈਂ ਪੁੱਛਿਆ ਕਿ ਕੌਣ ਆਇਆ ਹੋਇਆ ਏ ਤਾਂ ਦੱਸਿਆ ਨਹੀਂ ਕੁਝ, ਸਗੋਂ ਮੈਸੇਜ ਵੀ ਨਹੀਂ ਦੇਖੇ। ਇੰਨੇ ਨੂੰ ਉੱਧਰੋਂ ਉਸਦੇ ਮੰਮਾ ਨੇ ਵੀ ਮੈਸੇਜ ਕਰ ਦਿੱਤਾ। ਨਸੀਬ ਕੌਰ, ਮੇਰੇ ਕਰਮਾਂ 'ਚ ਕਿੱਥੇ ਬੇਟਾ, ਕੋਈ ਲੈ ਕੇ ਜਾਣ ਵਾਲਾ ਨਹੀਂ ਸੀ, ਦਿਲ ਤਾਂ ਬਹੁਤ ਕਰਦਾ ਏ ਮੇਰਾ। ਕੀਰਤੀ, ਸਾਨੂੰ ਵੀ ਵੀਰਾ ਲੈ ਆਇਆ ਮੰਮੀ ਜੀ, ਉਹ ਵੀ ਉਹਨੇ ਗੱਡੀ ਲਈ ਆ ਚਲਦੀ ਤਾਂ ਲਿਆਇਆ ਸਾਨੂੰ, ਨਹੀਂ ਤਾਂ ਮੈਂ ਵੀ ਤਰਸਦੀ ਹੀ ਰਹਿੰਦੀ ਹਾਂ। ਵੈਸੇ ਕੌਣ ਆਇਆ ਹੋਇਆ ਏ ਮੰਮਾ ਇੱਧਰੋਂ? ਨਸੀਬ ਕੌਰ, ਪਿੰਡੋਂ ਆਏ ਹੋਏ ਨੇ ਪੁੱਤ ਕਾਫੀ ਜਣੇ। ਗੱਡੀ ਦੀਆਂ ਵਧਾਈਆਂ ਫਿਰ ਤਾਂ ਤੈਨੂੰ ਪੁੱਤ। ਕੀਰਤੀ, ਹਾਂਜੀ ਮੰਮੀ ਜੀ, ਤੁਹਾਨੂੰ ਵੀ, ਤੁਸੀਂ ਵੱਡੇ ਹੋ, ਤੁਹਾਨੂੰ ਜ਼ਿਆਦਾ। Thank you mummy ਜੀ। ਨਸੀਬ ਕੌਰ, ਅੱਛਾ ਬੇਟੀ, ਮੈਨੂੰ ਤੁਸੀਂ ਫੋਟੋਆਂ ਭੇਜ ਦਿਓ ਗੁਰਦੁਆਰਾ ਸਾਹਿਬ ਦੀਆਂ, ਮੈਂ ਇੱਥੇ ਹੀ ਦਰਸ਼ਨ ਕਰ ਲਊਂ ਫੋਟੋਆਂ ਦੇਖ ਕੇ। ਕੀਰਤੀ, ਇਹੀ ਇੱਕੋ ਹੈ ਜੀ ਹੈ ਫੋਟੋ ਤਾਂ, ਹੋਰ ਖਿੱਚੀਆਂ ਹੀ ਨਹੀਂ। ਵੀਰੇ ਤੋਂ ਡਰਦੀ ਨੇ, ਬਹੁਤਾ ਨਹੀਂ ਫੋਨ ਯੂਜ਼ ਕਰਨ ਦਿੰਦਾ ਬਾਹਰ ਆ ਕੇ ਮੰਮਾ, ਫਿਰ ਬੋਲਦਾ ਹੀ ਨਹੀਂ ਤਾਂ। ਇਹ ਭੇਜ ਦਿੰਦੀ ਹਾਂ ਜੀ। ਨਸੀਬ ਕੌਰ, ਓਕੇ ਬੇਟੀ, ਭੇਜ ਦਿਓ। ਕੀਰਤੀ, ਹੋਰ ਦੱਸੋ ਤੁਸੀਂ ਠੀਕ ਹੋ? ਇਹ ਠੀਕ ਨੇ? ਨਸੀਬ ਕੌਰ, ਹਾਂਜੀ ਬੇਟੇ। ਕੀਰਤੀ, ਦਵਾਈ ਲਈ ਜਾਇਓ, ਨਾਲੇ ਆਪਣਾ ਧਿਆਨ ਰੱਖਿਆ ਕਰੋ ਜਦੋਂ ਤੱਕ ਮੈਂ ਕੋਲ ਨਹੀਂ ਆਉਂਦੀ। ਨਸੀਬ ਕੌਰ, ਓਕੇ ਬੇਟੇ। ਹੁਣ ਕੀਰਤੀ ਨੇ ਮੰਮੀ ਜੀ ਦੇ ਨਾਲ ਗੱਲ ਕਰਨ ਤੋਂ ਬਾਅਦ ਲਵਪ੍ਰੀਤ ਨੂੰ ਮੈਸੇਜ ਕਰਕੇ ਮੰਮੀ ਜੀ ਦੀ ਫਤਿਹਗੜ੍ਹ ਸਾਹਿਬ ਆ ਕੇ ਮੱਥਾ ਟੇਕਣ ਦੀ ਇੱਛਾ ਬਾਰੇ ਦੱਸਿਆ ਤੇ ਲਵਪ੍ਰੀਤ ਨੇ ਉਹਨਾਂ ਨੂੰ ਲੈ ਕੇ ਆਉਣ ਲਈ ਕਿਹਾ। ਲਵਪ੍ਰੀਤ ਨੇ ਕਿਹਾ, ਭਾਬੀ ਕੋਈ ਨਹੀਂ, ਗੁਰਪ੍ਰੀਤ ਨੂੰ ਭੇਜ ਦਊਂਗਾ, ਕਿਉਂਕਿ ਮੇਰੇ ਵਾਲੀ ਗੱਡੀ ਮੈਂ ਵੇਚਤੀ, ਮੈਨੂੰ ਲੋੜ ਪੈ ਗਈ ਸੀ ਪੈਸਿਆਂ ਦੀ ਕੋਈ। ਬਾਈਕ 'ਤੇ ਠੰਡਾ ਮਾਸੀ ਜੀ ਨੂੰ, ਗੁਰਪ੍ਰੀਤ ਨੂੰ ਕਹਿ ਦਿੰਦਾ ਇਹ ਲੈ ਜਾਊਗਾ। ਤੇਈ ਦਸੰਬਰ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਫੋਨ ਕੀਤਾ। ਦੋਵਾਂ ਦੇ ਇੱਕ ਦੂਜੇ ਦੀ ਖਬਰ ਸਾਰ ਲੈਣ ਤੋਂ ਬਾਅਦ ਲਵਪ੍ਰੀਤ ਨੇ ਦੱਸਿਆ, ਭਾਬੀ ਇੱਕ ਗੱਲ ਦੱਸਣ ਲਈ ਤੁਹਾਨੂੰ ਫੋਨ ਕੀਤਾ ਏ ਮੈਂ। ਕੀਰਤੀ, ਓਕੇ ਦੱਸ ਲਵੀ। ਲਵਪ੍ਰੀਤ, ਭਾਬੀ ਹਿਟਲਰ ਮਾਸੀ ਅੰਮ੍ਰਿਤ ਨੂੰ ਲੈ ਗਏ ਚੰਡੀਗੜ੍ਹ। ਕੀਰਤੀ, ਉੱਥੇ ਕਿਉਂ ਲੈ ਗਏ? ਉੱਥੇ ਵੀ ਮਕਾਨ ਲੈ ਲਿਆ ਹੁਣ? ਹੁਣ ਤੁਸੀਂ ਕਿਵੇਂ ਦੇਖਿਆ ਕਰੋਗੇ ਫਿਰ ਉਹਨਾਂ ਨੂੰ? ਲਵਪ੍ਰੀਤ, ਭਾਬੀ ਤਿੰਨ ਮੰਜ਼ਲੀ ਕੋਠੀ ਆ, ਉਹਦੇ ਮਾਲਕ ਤੋਂ ਹਿਟਲਰ ਮਾਸੀ ਜੀ ਨੇ ਪੈਸੇ ਲੈਣੇ ਸੀ। ਉਸਨੇ ਕਹਿਤਾ ਵੀ ਨਾ ਹੁਣ ਮੇਰੇ ਕੋਲ ਪੈਸੇ ਨੇ, ਨਾ ਕੁਝ ਹੋਰ ਆ ਦੇਣ ਨੂੰ। ਇਹ ਕਹਿੰਦੇ ਆ ਕੋਠੀ ਇੰਨੇ ਕੁ ਦੀ ਤਾਂ ਹੋਊਗੀ, ਮੇਰੇ ਨਾਮ ਕਰ ਦੇ।
ਉਹਦੇ ਤੋਂ ਧੱਕੇ ਜਿਹੇ ਨਾਲ ਕਰਾ ਲਈ ਨਾਮ। ਆਲੀਸ਼ਾਨ ਕੋਠੀ ਆ ਭਾਬੀ, ਹੋਊਗੀ ਕਈ ਕਰੋੜ ਦੀ। ਲਿਫਟ ਨਾਲ ਹੀ ਉੱਪਰ ਆ ਜਾ ਹੁੰਦਾ ਏ। ਕੀਰਤੀ, ਤੂੰ ਕਿਵੇਂ ਦੇਖ ਕੇ ਆਇਆ ਏ? ਤੈਨੂੰ ਤਾਂ ਮਾਸੀ ਜੀ ਜਮਾਂ ਨਹੀਂ ਝੱਲਦੇ। ਲਵਪ੍ਰੀਤ, ਮੈਂ ਤਾਂ ਇੱਕ ਦਿਨ ਬਹਾਨੇ ਨਾਲ ਹੀ ਗਿਆ ਸੀ। ਸੀਰੀ ਧਾਰਾਂ ਕੱਢ ਕੇ ਦੁੱਧ ਫੜਾਉਣ ਜਾਂਦਾ ਹੁੰਦਾ ਏ ਰੋਜ਼। ਮੈਂ ਇੱਕ ਦਿਨ ਉਹਨੂੰ ਨਾਲ ਲੈ ਗਿਆ, ਪਰ ਕੋਠੀ ਤੋਂ ਦੂਰ ਖੜ੍ਹਾ ਗਿਆ ਉਹਨੂੰ। ਆਪ ਮੈਂ ਜਦ ਉੱਥੇ ਗਿਆ ਤਾਂ ਕੋਠੀ ਦੇ ਗੇਟ 'ਤੇ ਸਿਕਿਉਰਿਟੀ ਗਾਰਡ ਖੜ੍ਹਾ। ਮੈਂ ਉਹਨੂੰ ਕਿਹਾ ਵੀ ਮਿਲਣਾ ਏ ਉੱਪਰ। ਮੇਰਾ ਨਾਂ ਪੁੱਛ ਕੇ ਉਹਨੇ ਉੱਪਰ ਹੇਠਲੇ ਮਾਸੀ ਜੀ ਨੂੰ ਫੋਨ ਕੀਤਾ। ਕਹਿੰਦਾ, ਲਵਪ੍ਰੀਤ ਆਇਆ ਏ ਪਿੰਡੋਂ ਦੁੱਧ ਲੈ ਕੇ। ਮਾਸੀ ਜੀ ਕਹਿੰਦੇ ਭੇਜ ਉੱਪਰ। ਜਦ ਮੈਂ ਲਿਫਟ ਚੜ੍ਹ ਕੇ ਉੱਪਰ ਗਿਆ ਤਾਂ ਮਾਸੀ ਜੀ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਈ। ਦੁੱਧ ਦੀ ਢੋਲੀ ਫੜ ਕੇ ਰਸੋਈ 'ਚ ਲੈ ਗਈ। ਮੈਨੂੰ ਸੱਤ ਨਾ ਕਸੁੱਤ, ਮੈਂ ਖੋਟੇ ਪੈਸੇ ਵਾਂਗੂ ਮੁੜ ਆਇਆ ਭਾਬੀ। ਕੀਰਤੀ, ਕੋਈ ਨਾ ਛੱਡ, ਟੈਨਸ਼ਨ ਨਹੀਂ ਲੈਣੀ। ਅੰਮ੍ਰਿਤ ਨਹੀਂ ਮਿਲੇ ਤੁਹਾਨੂੰ? ਲਵਪ੍ਰੀਤ, ਪਤਾ ਨਹੀਂ ਕਿੱਥੇ ਸੀ ਉਹ ਤਾਂ। ਕੀਰਤੀ, ਮਤਲਬ ਹੁਣ ਤੁਸੀਂ ਮਿਲਣਾ ਤਾਂ ਦੂਰ, ਇਹਨਾਂ ਨੂੰ ਦੇਖ ਵੀ ਨਹੀਂ ਸਕਦੇ ਹਨਾ? ਲਵਪ੍ਰੀਤ, ਕੋਈ ਨਹੀਂ, ਕਰਦੇ ਹਾਂ ਕੋਈ ਹੱਲ, ਬੇਫਿਕਰ ਰਹੋ ਤੁਸੀਂ। ਚਲੋ ਮੈਂ ਹੁਣ ਜਾਣਾ ਏ ਘਰ ਨੂੰ, ਤੁਸੀਂ ਠੰਡ ਤੋਂ ਬਚਾਅ ਰੱਖਿਆ ਕਰੋ, ਬਹੁਤ ਠੰਡ ਹੋ ਗਈ। ਠੀਕ ਆ, ਰੋਸ਼ਨ ਦਾ ਵੀ ਧਿਆਨ ਰੱਖਿਓ ਠੰਡ ਤੋਂ। ਕੀਰਤੀ, ਹਮ ਠੀਕ ਆ, ਤੂੰ ਵੀ ਗੁੜੀਆ ਦਾ ਧਿਆਨ ਰੱਖਿਆ ਕਰ। ਉਨੱਤੀ ਦਸੰਬਰ ਨੂੰ ਕੀਰਤੀ ਰੋਜ਼ ਦੀ ਤਰ੍ਹਾਂ ਸਵੇਰੇ ਸਵੇਰੇ ਰੋਟੀ ਬਣਾ ਰਹੀ ਸੀ ਕਿ ਕੋਲ ਹੀ ਪਏ ਉਸਦੇ ਫੋਨ 'ਤੇ ਮੈਸੇਜ ਆਉਂਦਾ ਹੈ। ਜਦੋਂ ਉਸਨੇ ਦੇਖਿਆ ਤਾਂ ਮੈਸੇਂਜਰ 'ਤੇ ਸਮਰ ਦੀ ਆਈਡੀ ਤੋਂ ਮੈਸੇਜ ਕੀਤਾ ਗਿਆ ਸੀ, ਪਰ ਸਮਰ ਤਾਂ ਜੇਲ੍ਹ ਵਿੱਚ ਸੀ, ਫਿਰ ਉਸਦੀ ਆਈਡੀ ਤੋਂ ਮੈਸੇਜ ਕੌਣ ਕਰਦਾ ਸੀ? ਇਹ ਦੇਖਣ ਲਈ ਉਸਨੇ ਮੈਸੇਜ ਦੇਖਿਆ ਤਾਂ ਉਹ ਹੈਰਾਨ ਹੋ ਗਈ, ਕਿਉਂਕਿ ਮੈਸੇਜ ਦੇਖ ਕੇ ਲੱਗਦਾ ਸੀ ਕਿ ਕਿਸੇ ਅਣਜਾਣ ਵਿਅਕਤੀ ਨੇ ਮੈਸੇਜ ਕੀਤਾ ਸੀ, ਕਿਉਂਕਿ ਇੱਕ ਤਾਂ ਇਹ ਮੈਸੇਜ ਉਸਦੇ ਕਿਸੇ ਪੁਰਾਣੇ ਗਿਆਰਾਂ ਨਵੰਬਰ ਦੇ ਮੈਸੇਜ ਦਾ ਜਵਾਬ ਸੀ, ਦੂਜਾ ਸ਼ਾਇਦ ਕਿਸੇ ਅਣਜਾਣ ਵਿਅਕਤੀ ਨੇ ਕੀਤਾ ਸੀ, ਇਸ ਲਈ ਉਸਨੇ ਡਰਦੇ ਹੋਏ ਜਵਾਬ ਦਿੱਤਾ। ਮੈਸੇਜ, ਹਾਂਜੀ ਕੌਣ? ਕੀਰਤੀ, ਤੁਸੀਂ ਕੌਣ ਜੀ? ਮੈਸੇਜ, ਮੈਸੇਜ ਤਾਂ ਤੁਹਾਡਾ ਆਇਆ ਹੋਇਆ ਸੀ ਜੀ। ਕੀਰਤੀ, ਪਰ ਮੈਂ ਤਾਂ ਸਮਰ ਨੂੰ ਕੀਤਾ ਸੀ। ਮੈਸੇਜ, ਓ ਨਹੀਂ ਜੀ, ਮੈਂ ਤਾਂ ਫਰੈਂਡ ਹਾਂ ਉਸਦਾ। ਕੀਰਤੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਮੈਸੇਜ ਕਰਨ ਵਾਲਾ ਮੁੰਡਾ ਉਹੀ ਅਗਮ ਸੀ ਜਿਸ ਦਾ ਸਮਰ ਨਾਲ ਬਿਜ਼ਨਸ ਸਾਂਝਾ ਸੀ। ਉਸ ਨੂੰ ਜਿੰਨੀ ਹੈਰਾਨੀ ਉਸ ਨਾਲ ਮੈਸੇਜ 'ਤੇ ਗੱਲ ਕਰਨ ਲੱਗੇ ਹੋ ਰਹੀ ਸੀ, ਉਸ ਤੋਂ ਵੱਧ ਖੁਸ਼ੀ ਹੋ ਰਹੀ ਸੀ, ਕਿਉਂਕਿ ਲਵਪ੍ਰੀਤ ਨੇ ਉਸ ਨੂੰ ਅਗਮ ਦੇ ਮੈਸੇਜ 'ਤੇ ਫੋਨ ਆਉਂਦਾ ਹੋਣ ਬਾਰੇ ਬਹੁਤ ਵਾਰ ਦੱਸਿਆ ਸੀ, ਪਰ ਉਸ ਵਰਗਾ ਇੰਨਾ ਵੱਡਾ ਤੇ ਮਸ਼ਹੂਰ ਇਨਸਾਨ ਉਸ ਨੂੰ ਵੀ ਮੈਸੇਜ ਕਰੇਗਾ, ਇਹ ਉਸ ਨੂੰ ਯਕੀਨ ਨਹੀਂ ਸੀ। ਹੁਣ ਉਸਨੇ ਝੱਟ ਜਵਾਬ ਦਿੱਤਾ। ਕੀਰਤੀ, ਅਗਮ ਹੋ ਤੁਸੀਂ? ਅਗਮ, ਹਾਂਜੀ, ਤੁਸੀਂ ਕੌਣ ਹੋ? ਕੀਰਤੀ, ਕਿਵੇਂ ਹੋ ਤੁਸੀਂ? ਸਮਰ ਕਿਵੇਂ ਆ? ਯੂ ਕੋਲ ਆਈਡੀ ਕਿੱਦਾਂ ਆਈ ਉਹਦੀ? ਅਗਮ, ਫੋਨ ਮੇਰੇ ਕੋਲ ਹੀ ਆ ਜੀ ਉਸਦਾ, ਮੈਨੂੰ ਕਹਿ ਕੇ ਗਿਆ ਸੀ ਕਿ ਮੈਸੇਜ ਦੇਖ ਲਿਓ। ਠੀਕ ਆ, ਉਹ ਮਿਲ ਕੇ ਆਇਆ ਸੀ ਮੈਂ ਉਸਨੂੰ। ਕੀਰਤੀ, ਅੱਛਾ ਜੀ, ਕੋਈ ਹੈ ਚਾਂਸ ਉਹਦੇ ਬਾਰੇ ਆਉਣ ਦਾ? ਅਗਮ, ਤੁਹਾਡਾ ਰਿਲੇਸ਼ਨ ਕੀ ਆ ਉਸ ਨਾਲ? ਕੀਰਤੀ, ਇਹ ਵੀ ਉਹਨੂੰ ਹੀ ਪੁੱਛ ਲੈਂਦੇ ਈ ਓ। ਵੈਸੇ ਮੈਨੂੰ ਭਾਬੀ ਕਹਿੰਦਾ ਏ ਉਹ। ਅਗਮ, ਭਾਬੀ ਮਤਲਬ? ਕੀਰਤੀ, ਭਾਬੀ ਮਤਲਬ ਸਿਸਟਰ ਇਨ ਲਾਅ। ਅਗਮ, ਲੁਧਿਆਣੇ ਤੋਂ, ਉਸਦੇ ਪਿੰਡੋਂ। ਪਰ ਉਸਦਾ ਤਾਂ ਬ੍ਰੋ ਨਹੀਂ ਸੀ ਕੋਈ? ਕੀਰਤੀ, ਤੁਸੀਂ ਅੰਮ੍ਰਿਤ ਨੂੰ ਜਾਣਦੇ ਹੋ? ਹੈਗੇ ਨੇ ਬ੍ਰੋ ਉਹਦੇ ਅੰਮ੍ਰਿਤ, ਲਵੀ। ਅਗਮ, ਉਹ ਹਾਂ ਜੀ, ਅੰਮ੍ਰਿਤ ਤਾਂ ਰੱਬ ਆ ਮੇਰਾ, ਲਵੀ ਮੇਰਾ ਭਰਾ ਏ। ਕੀਰਤੀ, ਬਸ ਫਿਰ ਮੈਂ ਕੀਰਤੀ ਹਾਂ, ਲਵੀ ਦੀ ਭਾਬੀ ਹਾਂ ਮੈਂ। ਅਗਮ ਹੈਰਾਨ ਹੁੰਦੇ ਹੋਏ, ਓ ਤੁਸੀਂ ਉਹ ਵਾਲੀ ਕੀਰਤੀ ਹੋ, ਅੰਮ੍ਰਿਤ ਦੀ ਕੀਰਤੀ। ਬਹੁਤ ਸੁਣਿਆ ਏ ਤੁਹਾਡੇ ਬਾਰੇ। ਕੀਰਤੀ, ਹਾਂਜੀ, ਅੰਮ੍ਰਿਤ ਦੀ ਕੀਰਤੀ ਹਾਂ ਮੈਂ। ਅਗਮ, ਹਾਂਜੀ, ਬਸ ਸਭ ਸਮਝ ਗਿਆ ਮੈਂ। ਅੱਛਾ ਦੱਸੋ, ਮੈਂ ਕੀ ਕਹਿ ਸਕਦਾ ਹਾਂ ਤੁਹਾਨੂੰ? ਕੀਰਤੀ, ਕੁਝ ਵੀ, ਜੋ ਯੋ ਨੂੰ ਸਹੀ ਲੱਗੇ। ਅਗਮ, ਅੰਮ੍ਰਿਤ ਨੂੰ ਕੌਣ ਨਹੀਂ ਜਾਣਦਾ, ਉਹ ਕੋਈ ਆਮ ਇਨਸਾਨ ਨਹੀਂ, ਉਹ ਤਾਂ ਕੋਈ ਪਰਮਾਤਮਾ ਦਾ ਖਾਸ ਇਨਸਾਨ ਹੀ ਆ। ਕੀਰਤੀ, ਵੈਸੇ ਕੀ ਸੁਣਿਆ ਸੀ ਤੁਸੀਂ ਮੇਰੇ ਬਾਰੇ ਤੇ ਕਿਸਨੇ ਦੱਸਿਆ ਸੀ? ਅਗਮ, ਬਸ ਤੁਹਾਡੀ ਸਟੋਰੀ ਸਮਰ ਨੇ ਦੱਸੀ ਸੀ ਤੇ ਅੰਮ੍ਰਿਤ ਨੂੰ ਤਾਂ ਮੈਂ ਪਹਿਲਾਂ ਹੀ ਜਾਣਦਾ ਸੀ ਚੰਗੀ ਤਰ੍ਹਾਂ ਤੇ ਤੁਹਾਨੂੰ ਹੀ ਅੱਜ ਮਿਲਿਆ ਏ ਭਾਬੀ ਜੀ। ਮੈਨੂੰ ਨਹੀਂ ਸੀ ਉਮੀਦ ਕਿ ਮੈਂ ਕਦੇ ਤੁਹਾਡੇ ਨਾਲ ਵੀ ਗੱਲ ਕਰ ਪਾਊਂਗਾ। ਕੀਰਤੀ, ਮੈਨੂੰ ਤਾਂ ਜਮਾਂ ਨਹੀਂ ਸੀ ਉਮੀਦ ਕਿ ਕਦੇ ਮੈਂ ਯੋ ਨਾਲ ਗੱਲ ਵੀ ਕਰ ਪਾਊਂਗੀ। ਮੈਨੂੰ ਲਵੀ ਨੇ ਦੱਸਿਆ ਸੀ ਕਿ ਤੁਸੀਂ ਉਹਨੂੰ ਫੋਨ ਮੈਸੇਜ ਕਰਦੇ ਰਹਿੰਦੇ ਹੋ। ਅਗਮ, ਭਾਬੀ ਜੀ, ਸਲੂਟ ਆ ਤੁਹਾਨੂੰ ਤੇ ਤੁਹਾਡੇ ਪਿਆਰ ਨੂੰ। ਮੈਂ ਲਵੀ ਤੋਂ ਪੁੱਛਿਆ ਸੀ ਕਿ ਅਮਨ ਕਿਸ I D ਤੋਂ ਆਈ ਹੋਈ ਆ ਹੁਣ ਫੇਸਬੁੱਕ 'ਤੇ। ਕੀਰਤੀ, ਖੁਸ਼ਕਿਸਮਤ ਹਾਂ ਮੈਂ ਕਿ ਤੁਸੀਂ ਮੈਨੂੰ ਮੈਸੇਜ ਕਰ ਲਿਆ। ਅਗਮ, ਲਓ ਭਾਬੀ ਜੀ, ਤੁਸੀਂ ਤਾਂ ਮੈਨੂੰ ਵੱਡਾ ਬਣਾ ਰਹੇ ਹੋ। ਮੈਂ ਕੁਝ ਵੀ ਨਹੀਂ ਹੈਗਾ ਤੁਹਾਡੇ ਦੋਵਾਂ ਅੱਗੇ। ਮੈਂ ਅੱਜ ਜਿੱਥੇ ਵੀ ਹਾਂ, ਜੋ ਵੀ ਹਾਂ, ਸਿਰਫ ਅੰਮ੍ਰਿਤ ਤੇ ਮਾਸੀ ਜੀ ਕਰਕੇ ਹਾਂ। ਨਹੀਂ ਤਾਂ ਰੁਲਦਾ ਹੁੰਦਾ ਹੁਣ ਤੱਕ ਮੈਂ ਕਿਤੇ। ਸਿਮਰਨ ਭਾਬੀ ਨਾਲ ਵੀ ਸਾਡਾ ਪਲਾਨ ਸੀ ਟਾਈ ਅਪ ਕਰਨ ਦਾ, ਉਹਨਾਂ ਨੂੰ ਸਿੱਧੇ ਰਸਤੇ ਪਾਉਣ ਦਾ। ਕੀਰਤੀ, ਨਹੀਂ ਨਹੀਂ, ਅੰਮ੍ਰਿਤ ਹੀ ਨਹੀਂ, ਜੋ ਵੀ ਨੇ, ਮੈਂ ਕੁਝ ਵੀ ਨਹੀਂ ਉਹਨਾਂ ਸਾਹਮਣੇ, ਸਗੋਂ ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਵੀ ਬਰਾਬਰ ਨਹੀਂ। ਅਗਮ, ਨਾ ਭਾਬੀ ਜੀ, ਇੱਦਾਂ ਨਾ ਕਹੋ ਤੁਸੀਂ। ਕੀਰਤੀ, ਇਹ ਸੱਚ ਆ, ਜਿੱਦਾਂ ਸਾਰੇ ਕਹਿੰਦੇ ਹੁੰਦੇ ਨੇ ਕਿ ਉਹਨਾਂ ਪਿੱਛੇ ਬਹੁਤ ਕੁੜੀਆਂ ਸੀ, ਪਰ ਉਹਨਾਂ ਦੇ ਦਿਲ ਵਿੱਚ ਅੱਜ ਵੀ ਮੈਂ ਹੀ ਹਾਂ। ਬਸ ਮੇਰੇ ਲਈ ਤਾਂ ਇੰਨਾ ਹੀ ਬਹੁਤ ਆ। ਅਗਮ, ਹਾਂਜੀ, ਤੁਸੀਂ ਲੱਖਾਂ 'ਚੋਂ ਹੀ ਨਹੀਂ ਸਗੋਂ ਕਰੋੜਾਂ 'ਚੋਂ ਇੱਕ ਹੋ, ਜੋ ਅੰਮ੍ਰਿਤ ਦੇ ਦਿਲ 'ਚੋਂ ਕੋਈ ਸਪੈਸ਼ਲ ਇਨਸਾਨ ਹੋ ਤੁਸੀਂ, ਨਹੀਂ ਤਾਂ ਮਾਡਲਰਸ ਵੀ ਉਹਦੇ ਪਿੱਛੇ ਸੀ ਵੀ ਬਹੁਤ ਚੰਗਾ ਇਨਸਾਨ ਆ।
ਕੀਰਤੀ, ਨਹੀਂ ਨਹੀਂ, ਸਗੋਂ ਮੈਨੂੰ ਜੀਣਾ ਸਿਖਾਇਆ ਏ ਉਹਨਾਂ ਨੇ, ਮੇਰੇ ਰੱਬ ਨੇ ਉਹ, ਤੇ ਮੈਂ ਹਮੇਸ਼ਾ ਪੂਜਦੀ ਰਹੂੰਗੀ ਉਹਨਾਂ ਨੂੰ। ਅਗਮ, ਭਾਬੀ ਜੀ, ਜੋ ਕੁੜੀ ਉਹਦੀ ਲਾਈਫ 'ਚ ਆਊ ਉਹ ਬਹੁਤ ਖੁਸ਼ਕਿਸਮਤ ਹੋਊਗੀ। ਕੀਰਤੀ, ਮਰਦੇ ਇਨਸਾਨ ਲਈ ਸਾਹ ਕਿੰਨੇ ਜ਼ਰੂਰੀ ਹੁੰਦੇ ਨੇ, ਇਹ ਤਾਂ ਗੱਲ ਉਸ ਇਨਸਾਨ ਨੂੰ ਪਤਾ ਹੁੰਦੀ ਆ। ਬਸ ਮੇਰਾ ਇਹੀ ਹਾਲ ਸੀ। ਅਗਮ, ਹਾਂਜੀ, ਪਤਾ ਨਹੀਂ ਇਹਨਾਂ ਨੇ ਕਿੰਨਿਆਂ ਕੁ ਨੂੰ ਸਿੱਧੇ ਕੀਤਾ ਏ। ਮਾਸੀ ਜੀ ਨੇ ਦੇਖ ਲਓ ਸਿਮਰਨ ਨੂੰ ਕਿਵੇਂ ਬਦਲ ਦਿੱਤਾ ਸੀ, ਇਹ ਸਭ ਪਲਾਨ ਸੀ। ਕੀਰਤੀ, ਹਾਂਜੀ, ਤੇ ਉਹਦੀ ਨਫ਼ਰਤ ਨੂੰ ਮੇਰੇ ਤੇ ਅੰਮ੍ਰਿਤ ਦੇ ਪਿਆਰ ਨੇ ਬਦਲ ਦਿੱਤਾ। ਅਗਮ, ਹਾਂਜੀ। ਕੀਰਤੀ, ਅੱਛਾ ਸਮਰ ਦੀ ਮੰਮੀ ਜੀ ਕਿਵੇਂ ਨੇ? ਯੋ ਦੀ ਗੱਲ ਹੋ ਜਾਂਦੀ ਆ ਉਹਨਾਂ ਨਾਲ? ਮੇਰੇ ਕੋਲ ਤਾਂ ਉਹਨਾਂ ਦਾ ਕੋਈ ਕੰਟੈਕਟ ਵੀ ਨਹੀਂ ਹੈਗਾ। ਅਗਮ, ਹਾਂਜੀ, ਹੋ ਜਾਂਦੀ ਆ ਗੱਲ ਤਾਂ ਸਮਰ ਦੀ ਵੀ। ਕੀਰਤੀ, ਸ਼ੁਕਰ ਆ, ਮੈਨੂੰ ਬਹੁਤ ਟੈਨਸ਼ਨ ਸੀ ਇਸ ਗੱਲ ਦੀ। ਅਗਮ, ਬਾਕੀ ਅੰਮ੍ਰਿਤ ਦੇ ਮੰਮੀ ਜੀ ਵਰਗੇ ਮੰਮੀ ਜੀ ਕਰਮਾਂ ਨਾਲ ਮਿਲਦੇ ਨੇ। ਪਹਿਲਾਂ ਜ਼ੀਰੋ ਤੋਂ ਸਟਾਰਟ ਕਰਕੇ ਸਭ ਕੁਝ ਬਣਾ ਲਿਆ, ਫਿਰ ਹੁਣ ਸਭ ਆਪਣੀ ਭੈਣ ਨੂੰ ਦੇ ਦਿੱਤਾ ਤੇ ਦੇਖ ਲਓ ਹੁਣ ਕਿੱਥੇ ਨੇ। ਕੀਰਤੀ, ਹਾਂਜੀ, ਤੇ ਮੇਰੇ ਕਰਮ ਬਹੁਤ ਚੰਗੇ ਨੇ ਕਿਉਂਕਿ ਉਹ ਮੇਰੀ ਮੋਮ ਜੀ ਨੇ। ਅਗਮ, ਚਲੋ ਭਾਬੀ ਜੀ ਓਕੇ, ਫਿਰ ਕਰਦੇ ਹਾਂ ਕਿਸੇ ਦਿਨ ਗੱਲ। ਕੈਨੇਡਾ ਦੇ ਵਿੱਚ ਮੇਰਾ ਡਿਨਰ ਦਾ ਟਾਈਮ ਹੋ ਗਿਆ, ਬਾਏ। ਅਗਮ ਇੰਨੀ ਗੱਲ ਕਹਿ ਕੇ ਆਫਲਾਈਨ ਹੋ ਗਿਆ। ਕੀਰਤੀ ਨੇ ਉਸ ਨਾਲ ਗੱਲ ਕਰਨ ਤੋਂ ਬਾਅਦ ਸਾਰੇ ਕੰਮ ਖਤਮ ਕਰਕੇ ਲਵਪ੍ਰੀਤ ਨੂੰ ਮੈਸੇਜ ਕਰਕੇ ਅਗਮ ਨਾਲ ਗੱਲ ਹੋਣ ਬਾਰੇ ਦੱਸਿਆ। ਲਵਪ੍ਰੀਤ ਨੇ ਫੋਨ ਕਰਕੇ ਉਸ ਨੂੰ ਸਾਰੀ ਗੱਲ ਦੱਸਣ ਲਈ ਕਿਹਾ। ਕੀਰਤੀ ਨੇ ਜਦੋਂ ਦੱਸਿਆ, ਉਹ ਮੇਰੀ ਬਹੁਤ ਤਾਰੀਫ ਕਰ ਰਿਹਾ ਸੀ, ਜਦ ਕਿ ਖੁਦ ਇੰਨਾ ਵੱਡਾ ਮਿਊਜ਼ਿਕ ਡਾਇਰੈਕਟਰ ਹੈ, ਇੰਨਾ ਫੇਮਸ ਨਾਮ ਆ ਉਹਦਾ, ਅਗਮ ਮਾਨ, ਅਜੀਮ ਮਾਨ, ਪਰ ਉਹ ਮੈਨੂੰ ਹੀ ਖਾਸ ਦੱਸ ਰਿਹਾ ਸੀ। ਲਵਪ੍ਰੀਤ, ਸਾਡੀ ਭਾਬੀ ਹੈਗੀ ਹੀ ਖਾਸ ਆ ਫਿਰ। ਦੇਖਿਆ ਫਿਰ ਕਿੰਨੀਆਂ ਤਾਰੀਫਾਂ ਪਹਿਲਾਂ ਮੈਂ ਤੇ ਸਮਰ ਨੇ ਕੀਤੀਆਂ ਨੇ, ਤਾਂ ਹੀ ਤਾਂ ਹੁਣ ਉਹ ਕਰਨ ਲੱਗਿਆ ਹੋਇਆ ਸੀ ਤੁਹਾਡੀਆਂ ਤਾਰੀਫਾਂ। ਤਿੰਨ ਜਨਵਰੀ ਦੋ ਹਜ਼ਾਰ ਇੱਕੀ ਨੂੰ ਲਵਪ੍ਰੀਤ ਨੇ ਕਿਸੇ ਨੂੰ ਮੈਸੇਜ ਕੀਤਾ, ਕਿਵੇਂ ਹੋ ਭਾਬੀ? ਹਿਟਲਰ ਮਾਸੀ ਜੀ ਆਏ ਹੋਏ ਨੇ, ਕੱਲ੍ਹ ਨੂੰ ਮੈਂ ਤੁਹਾਡੀ ਗੱਲ ਕਰਾਊਂਗਾ, ਸਵੇਰੇ ਜਾਂ ਸ਼ਾਮ ਨੂੰ, ਨਹੀਂ ਤਾਂ ਮੈਂ ਪਹਿਲਾਂ ਤੁਹਾਨੂੰ ਮੈਸੇਜ ਕਰਕੇ ਦੱਸ ਦੂੰਗਾ ਵੀ ਮੈਂ ਫੋਨ ਕਰਨ ਲੱਗਿਆ ਏ। Okay, ready for talk with Amrit. Kirti ਨੂੰ ਉਸਦਾ ਮੈਸੇਜ ਪੜ੍ਹ ਕੇ ਚਾਅ ਚੜ੍ਹ ਗਿਆ, ਕਿਉਂਕਿ ਉਹ ਤਾਂ ਚਾਹੁੰਦੀ ਹੀ ਸੀ ਕਿ ਕੋਈ ਉਸਦੀ ਉਸਦੇ ਅੰਮ੍ਰਿਤ ਨਾਲ ਗੱਲ ਕਰਵਾ ਦੇਵੇ। ਇਹ ਗੱਲ ਉਹ ਘਰ ਆਪਣੀ ਮੰਮੀ ਜੀ ਨੂੰ ਵੀ ਕਹਿ ਰਹੀ ਸੀ। ਕਿੰਨੇ ਦਿਨ ਹੋ ਗਏ ਕਿਸੇ ਨੇ ਨਾ ਕੋਈ ਖਬਰ ਉਹਨਾਂ ਦੀ ਦਿੱਤੀ ਆ, ਨਾ ਗੱਲ ਕਰਵਾਈ ਆ। ਬਹੁਤ ਮਨ ਕਰਦਾ ਏ ਗੱਲ ਕਰਨ ਨੂੰ, ਕਹਿੰਦੀ ਆ ਮੈਂ ਲਵੀ ਨੂੰ। ਹੁਣ ਤਾਂ ਉਸਦੇ ਮਨ ਦੀ ਹੋ ਰਹੀ ਸੀ। ਉਸਨੇ ਝੱਟ ਲਵਪ੍ਰੀਤ ਨੂੰ ਮੈਸੇਜ ਦਾ ਜਵਾਬ ਦਿੱਤਾ। ਕੀਰਤੀ, ਵਧੀਆ, ਤੂੰ ਦੱਸ? ਸ਼ੁਕਰ ਆ ਰੱਬ ਨੇ ਮੇਰੇ ਕਹਿਣ ਤੋਂ ਪਹਿਲਾਂ ਹੀ ਮੇਰੀ ਸੁਣ ਲਈ। ਮੈਂ ਅੱਜ ਹੀ ਕਹਿ ਰਹੀ ਸੀ ਮੰਮੀ ਜੀ ਨੂੰ ਵੀ ਕਹਿ ਕੇ ਦੇਖਦੀ ਹਾਂ ਲਵੀ ਨੂੰ ਵੀ, ਜੇ ਗੱਲ ਹੀ ਕਰਾ ਦੇਣ।
ਲਵਪ੍ਰੀਤ, ਕੋਈ ਨਹੀਂ, ਬਸ ਤਿਆਰ ਰਹੋ ਤੁਸੀਂ, ਕੱਲ੍ਹ ਕਰਾ ਦੂੰਗਾ। ਚਾਰ ਜਨਵਰੀ ਨੂੰ ਕੀਰਤੀ ਨੇ ਸ਼ਾਮ ਤੱਕ ਲਵਪ੍ਰੀਤ ਦੇ ਫੋਨ ਦੀ ਉਡੀਕ ਕੀਤੀ। ਜਦੋਂ ਸਾਰਾ ਦਿਨ ਕੋਈ ਫੋਨ ਨਾ ਆਇਆ ਤਾਂ ਸ਼ਾਮ ਨੂੰ ਉਸਨੇ ਲਵਪ੍ਰੀਤ ਨੂੰ ਮੈਸੇਜ ਕੀਤਾ, ਲਵੀ, ਤੂੰ ਗੱਲ ਤਾਂ ਕਰਾਈ ਨਹੀਂ, ਕੀ ਗੱਲ ਹੋ ਗਈ? ਉਸਦੇ ਇਸ ਮੈਸੇਜ ਦਾ ਲਵਪ੍ਰੀਤ ਨੇ ਜਵਾਬ ਦੇਣਾ ਤਾਂ ਦੂਰ, ਮੈਸੇਜ ਦੇਖਿਆ ਤੱਕ ਨਾ। ਉਸਨੇ ਅਗਲੇ ਦਿਨ ਤੱਕ ਉਡੀਕ ਕੀਤੀ, ਪਰ ਜਦੋਂ ਸਾਰਾ ਦਿਨ ਲੰਘ ਗਿਆ ਤਾਂ ਉਸਨੇ ਪੁੱਛਣ ਲਈ ਫਿਰ ਮੈਸੇਜ ਕੀਤਾ, ਲਵੀ, ਤੂੰ ਮੇਰੀ ਗੱਲ ਕਿਉਂ ਨਹੀਂ ਕਰਾਈ ਅੰਮ੍ਰਿਤ ਨਾਲ? ਕਿਵੇਂ ਹੋ ਤੁਸੀਂ ਸਾਰੇ? ਨਾਲ ਹੀ ਉਸਨੇ ਦੋ ਵਾਇਸ ਮੈਸੇਜ ਵੀ ਭੇਜੇ, ਜਿਨ੍ਹਾਂ ਵਿੱਚ ਉਹ ਹੌਂਕਿਆਂ ਨਾਲ ਰੋ ਰਹੀ ਸੀ, ਕਿਉਂਕਿ ਉਸਨੂੰ ਅੰਮ੍ਰਿਤ ਦੀ ਬਹੁਤ ਯਾਦ ਆ ਰਹੀ ਸੀ ਤੇ ਉਸਦਾ ਦਿਲ ਬਹੁਤ ਥੋੜ੍ਹਾ ਹੋ ਰਿਹਾ ਸੀ। ਉਸਨੂੰ ਬਹੁਤ ਫਿਕਰ ਹੋ ਰਹੀ ਸੀ ਕਿ ਆਖਿਰਕਾਰ ਅਜਿਹਾ ਕੀ ਹੋਇਆ ਸੀ ਕਿ ਪਿਛਲੇ ਇੱਕ ਹਫ਼ਤੇ ਤੋਂ ਉਸਦਾ ਦਿਲ ਇੰਨਾ ਕਾਹਲਾ ਕਿਉਂ ਪੈ ਰਿਹਾ ਸੀ ਤੇ ਉੱਪਰੋਂ ਲਵਪ੍ਰੀਤ ਵੀ ਤਰੀਕੇ ਨਾਲ ਗੱਲ ਨਹੀਂ ਸੀ ਕਰ ਰਿਹਾ। ਉਸਦੇ ਕੀਤੇ ਮੈਸੇਜਾਂ ਨੂੰ ਲਵਪ੍ਰੀਤ ਨੇ ਅਗਲੇ ਦਿਨ ਛੇ ਜਨਵਰੀ ਨੂੰ ਸ਼ਾਮ ਨੂੰ ਦੇਖਿਆ ਤੇ ਜਵਾਬ ਦਿੱਤਾ, ਭਾਬੀ ਕਰਵਾਊਂ, ਟਾਈਮ ਆਉਣ ਦਿਓ। ਕੀਰਤੀ ਨੇ ਝੱਟ ਉਸਦੇ ਮੈਸੇਜ ਦਾ ਜਵਾਬ ਦਿੱਤਾ, ਬਹੁਤ ਬੁਰਾ ਹਾਲ ਹੈ ਮੇਰਾ, ਤਰਸੀ ਪਈ ਹਾਂ ਮੈਂ। ਲਵਪ੍ਰੀਤ, ਓਕੇ, ਕੱਲ੍ਹ ਨੂੰ ਦੇਖਦਾ ਏ ਭਾਬੀ, ਫਿਰ ਮੈਸੇਜ ਕਰੂੰ। ਪਹਿਲਾਂ ਇਹ ਦੱਸੋ ਕਿ ਸਾਰੇ ਕਿਵੇਂ ਨੇ ਇੱਧਰ? ਕੀਰਤੀ, ਠੀਕ ਨੇ, ਬਸ ਤੂੰ ਜਲਦੀ ਕਰ, ਦਿਲ ਨਹੀਂ ਲੱਗਦਾ ਮੇਰਾ। ਲਵਪ੍ਰੀਤ ਮਜ਼ਾਕ ਦੇ ਲਹਿਜੇ ਨਾਲ, ਸਾਡਾ ਤਾਂ ਆਪ ਨਹੀਂ ਲੱਗਦਾ ਭਾਬੀ ਜੀ। ਸੱਤ ਜਨਵਰੀ ਦਾ ਵੀ ਪੂਰਾ ਦਿਨ ਲੰਘ ਗਿਆ, ਕੋਈ ਫੋਨ ਨਾ ਆਇਆ। ਕੀਰਤੀ ਦੀ ਤਕਲੀਫ ਵੱਧਦੀ ਜਾ ਰਹੀ ਸੀ, ਪਰ ਮਜਬੂਰ ਸੀ, ਕੁਝ ਕਰ ਵੀ ਨਹੀਂ ਸਕਦੀ ਸੀ ਸਿਵਾਏ ਉਡੀਕ ਤੋਂ। ਅੱਠ ਜਨਵਰੀ ਨੂੰ ਸ਼ਾਮ ਸਾਢੇ ਪੰਜ ਵਜੇ ਲਵਪ੍ਰੀਤ ਨੇ ਮੈਸੇਜ ਕੀਤਾ, ਭਾਬੀ ਤੁਹਾਡਾ ਫੋਨ ਨਹੀਂ ਲੱਗਦਾ, ਕਦੋਂ ਦਾ ਲਾ ਰਿਹਾ। ਕੀਰਤੀ, WhatsApp number ਲਾ। ਲਵਪ੍ਰੀਤ, ਦੋਵੇਂ ਲਾ ਕੇ ਦੇਖ ਲਏ ਭਾਬੀ, ਕੋਈ ਵੀ ਨਹੀਂ ਲੱਗਦਾ। ਕਿਤੇ ਟਾਵਰ ਟੂਵਰ 'ਤੇ ਚੜ੍ਹ ਕੇ ਦੇਖ ਲਓ, ਮਜ਼ਾਕੀਆ ਲਹਿਜੇ 'ਚ। ਕੀਰਤੀ, ਚੱਲ ਹੁਣ ਲਾ ਕੇ ਦੇਖ, ਮੈਂ ਛੱਤ 'ਤੇ ਆ ਗਈ ਹੁਣ। ਇਹ ਮੈਸੇਜ ਦੇਖਣ ਤੋਂ ਬਾਅਦ ਇੱਕ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।